ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਬੱਚੇ ਆ ਨਾ, ਉਹਨਾਂ ਨੂੰ ਦੁਨੀਆ ਦਾ ਭੋਰਾ ਫਰਕ ਨਹੀਂ ਪੈਂਦਾ। ਸੁਸਾਇਟੀ ਕੀ ਸੋਚਦੀ ਆ, ਇਹ ਲੋਕ ਉਹਨਾਂ ਬਾਰੇ ਕੀ ਸੋਚਦੇ ਆ, ਕੀ ਬੋਲਦੇ ਆ, ਉਹ ਇਸ ਗੱਲ ਦੀ ਬਹੁਤ ਘੱਟ ਪਰਵਾਹ ਕਰਦੇ ਆ। ਪਰ ਜੇ ਉਹਨਾਂ ਨੂੰ ਜ਼ਿੰਦਗੀ 'ਚ ਕਿਸੇ ਦੀ ਗੱਲ ਦੀ ਪਰਵਾਹ ਹੈ ਨਾ, ਤਾਂ ਉਹ ਨੇ ਉਹਨਾਂ ਦੇ ਮਾਂ-ਬਾਪ। ਮਾਂ-ਬਾਪ ਆਪਣੇ ਬੱਚਿਆਂ ਨੂੰ ਕੀ ਕਹਿੰਦੇ ਆ, ਕੀ ਸੋਚਦੇ ਆ, ਕਿਹੜੀਆਂ ਗੱਲਾਂ ਕਹਿੰਦੇ ਨੇ, ਹਰ ਇੱਕ ਗੱਲ ਦਾ ਬੱਚਿਆਂ 'ਤੇ ਬਹੁਤ ਡੂੰਘਾ ਅਸਰ ਪੈਂਦਾ। ਨੋ ਡਾਊਟ ਹਰ ਮਾਂ-ਬਾਪ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ ਤੇ ਕੋਈ ਪੈਰੈਂਟਸ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਦੁਖੀ ਹੋਣ ਜਾਂ ਕਿਸੇ ਵੀ ਗੱਲ ਕਰਕੇ ਪਰੇਸ਼ਾਨ ਹੋਣ, ਹੈ ਨਾ। ਪਰ ਹੁੰਦਾ ਕੀ ਹੈ ਕਿ ਕਈ ਵਾਰੀ ਨਾ ਜਾਣੇ ਅਣਜਾਣੇ ਦੇ ਵਿੱਚ ਪੈਰੈਂਟਸ ਕੁਛ ਇੱਦਾਂ ਦੀ ਗੱਲਾਂ ਕਰ ਦਿੰਦੇ ਆ ਜਾਂ ਇੱਦਾਂ ਦੀ ਚੀਜ਼ਾਂ ਕਹਿ ਦਿੰਦੇ ਆ ਆਪਣੇ ਬੱਚਿਆਂ ਨੂੰ, ਜੋ ਬੱਚਿਆਂ ਦੇ ਦਿਲ 'ਚ ਘਰ ਕਰ ਜਾਂਦੀਆਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ 5 ਇਹੋ ਜਿਹੀਆਂ ਗਲਤੀਆਂ ਜੋ ਕਿ ਇੰਡੀਅਨ ਪੈਰੈਂਟਸ ਕਰ ਜਾਂਦੇ ਆ ਆਪਣੇ ਬੱਚਿਆਂ ਦੇ ਨਾਲ। ਅੱਜ ਦੀ ਇਸ ਵੀਡੀਓ ਦਾ ਵਿਸ਼ਾ ਨਾ ਥੋੜ੍ਹਾ ਜਿਹਾ ਔਖਾ, ਕਿਉਂਕਿ ਮੈਨੂੰ ਲੱਗਦਾ ਕਿ ਦੁਨੀਆ ਦੇ ਜਿੰਨੇ ਵੀ ਪ੍ਰੋਫੈਸ਼ਨਸ ਨੇ ਨਾ, ਹਰ ਇੱਕ ਕੰਮ ਦੀ ਆਪਾਂ ਨੂੰ ਇੱਕ ਟ੍ਰੇਨਿੰਗ ਮਿਲਦੀ ਹੈ ਕਿ ਉਹ ਕੰਮ ਆਪਾਂ ਕਿਸ ਤਰੀਕੇ ਨਾਲ ਕਰਨਾ ਹੈ। ਪਰ ਮਾਂ-ਬਾਪ ਹੋਣਾ ਇੱਕ ਇਹੋ ਜਿਹਾ ਪੇਸ਼ਾ ਜਿਹਦੀ ਕੋਈ ਟ੍ਰੇਨਿੰਗ ਨਹੀਂ ਦੁਨੀਆ 'ਤੇ। ਵਿਆਹ ਹੁੰਦਾ, ਫਿਰ ਬੱਚੇ ਹੋ ਜਾਂਦੇ ਆ ਤੇ ਪੈਰੈਂਟਸ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਪਣੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨ। ਦੇਖੋ, ਜਾਣ ਬੁੱਝ ਕੇ ਤਾਂ ਕੋਈ ਵੀ ਪੈਰੈਂਟਸ ਆਪਣੇ ਬੱਚਿਆਂ ਨੂੰ ਹਰਟ ਨਹੀਂ ਕਰਨਾ ਚਾਹੁੰਦਾ, ਹੈ ਨਾ। ਦਰਅਸਲ ਹੁੰਦਾ ਕੀ ਕਿ ਉਹਨਾਂ ਨੂੰ ਆਪ ਨਹੀਂ ਪਤਾ ਹੁੰਦਾ ਕਿ ਉਹ ਜੋ ਵੀ ਕਰ ਰਹੇ ਨੇ, ਕੀ ਉਹ ਸਹੀ ਆ ਜਾਂ ਗਲਤ ਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਐਜ਼ ਅ ਚਾਈਲਡ ਜੋ ਵੀ ਐਕਸਪੀਰੀਅੰਸ ਕੀਤਾ ਹੁੰਦਾ, ਉਹ ਸੇਮ ਚੀਜ਼ਾਂ ਆਪਣੇ ਬੱਚਿਆਂ ਨਾਲ ਰਿਪੀਟ ਕਰਦੇ ਆ, ਜਾਂ ਫਿਰ ਕਈ ਜਣੇ ਆਪਣੇ ਵੱਡਿਆਂ ਤੋਂ ਸਲਾਹ ਲੈਂਦੇ ਆ ਕਿ ਉਹ ਕੀ ਕਰਨ ਬੱਚਿਆਂ ਦੇ ਨਾਲ, ਜਾਂ ਫਿਰ ਜਿਹੜੇ ਰੀਸੈਂਟ ਪੈਰੈਂਟਸ ਬਣੇ ਹੁੰਦੇ ਆ ਉਹਨਾਂ ਤੋਂ। ਇਸ ਪੂਰੀ ਪੈਰੈਂਟਿੰਗ ਜਰਨੀ ਦੇ ਵਿੱਚ ਨਾ ਮਾਂ-ਬਾਪ ਕੁਛ ਇੱਦਾਂ ਦੀ ਗੱਲਾਂ ਕਹਿ ਦਿੰਦੇ ਆ ਜਾਂ ਇੱਦਾਂ ਦੀ ਗਲਤੀਆਂ ਕਰ ਦਿੰਦੇ ਆ ਜਿਨ੍ਹਾਂ ਦਾ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ 'ਤੇ ਬਹੁਤ ਨੈਗੇਟਿਵ ਇੰਪੈਕਟ ਪੈਂਦਾ। ਸੋ ਆਓ ਹੁਣ ਜਾਣਦੇ ਹਾਂ ਕਿ ਕੀ ਨੇ ਉਹ 5 ਗਲਤੀਆਂ। ਨੰਬਰ 1 ਤੇ ਆ ਕੰਪੈਰੀਜ਼ਨ, ਤੁਲਨਾ ਕਰਨਾ, ਆਪਣੇ ਬੱਚਿਆਂ ਦੀ ਦੂਜਿਆਂ ਦੇ ਨਾਲ ਤੁਲਨਾ ਕਰਨਾ। I think ਇਹ ਜਿਹੜੀ ਚੀਜ਼ ਆ ਨਾ, ਇਹ ਤਾਂ ਸਭ ਨੇ ਫੇਸ ਕੀਤੀ ਆਪਣੀ ਜ਼ਿੰਦਗੀ ਦੇ ਵਿੱਚ। ਸਕੂਲਾਂ ਦੇ ਵਿੱਚ ਆਪਾਂ ਸਿੱਖਦੇ ਤਾਂ ਹੈਗੇ ਹਾਂ ਕਿ ਆਪਣੀ ਤੁਲਨਾ ਕਿਸੇ ਨਾਲ ਨਹੀਂ ਕਰਨੀ ਚਾਹੀਦੀ, ਪਰ ਅਸਲ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਜ਼ਿੰਦਗੀ ਦੇ ਵਿੱਚ ਪੈਰੈਂਟਸ ਆਪਣੀ ਜਿਹੜੀ ਬੱਚਿਆਂ ਦਾ ਕੰਪੈਰੀਜ਼ਨ ਹੈ ਨਾ, ਉਹ ਦੂਜਿਆਂ ਦੇ ਨਾਲ ਕਰਦੇ ਆ ਕਿ ਦੇਖ ਉਹਦੇ 98% ਮਾਰਕਸ ਆ ਗਏ, ਹੈ ਨਾ, ਤੇਰੇ ਕਿੰਨੇ ਮਾਰਕਸ ਘੱਟ ਆਏ ਆ, ਦੇਖ ਫਲਾਨੇ ਦੀ ਸੈਲਰੀ ਕਿੰਨੀ ਜ਼ਿਆਦਾ, ਕਿੰਨਾ ਪੈਕੇਜ ਵੱਧ ਗਿਆ ਉਹਦਾ। ਇੱਕ ਹੋਰ ਕੰਪੈਰੀਜ਼ਨ ਜਿਹੜਾ ਅਨਫੋਰਚੂਨੇਟਲੀ ਪੰਜਾਬ 'ਚ ਬਹੁਤ ਜ਼ਿਆਦਾ, ਉਹ ਹੈਗਾ ਬਾਹਰ ਜਾਣ ਦਾ, ਆਇਲਸ ਦੇ ਬੈਂਡਾਂ ਦਾ, ਕਿ ਦੇਖ ਉਸ ਬੰਦੇ ਨੇ ਤਾਂ ਪਲੱਸ 2 ਕੀਤੀ ਸੀ ਫਿਰ ਵੀ ਉਹਦੇ 7 ਬੈਂਡ ਆ ਗਏ ਤੇ ਤੇਰੇ ਕਿੰਨੇ ਬੈਂਡ ਆਏ ਆ, ਤੂੰ ਤਾਂ ਇੰਨੀ ਪੜ੍ਹਾਈ ਕੀਤੀ ਹੈ ਤੇਰੇ ਫਿਰ ਵੀ ਉਹਦੇ ਨਾਲੋਂ ਘੱਟ ਬੈਂਡ ਆਏ ਆ। ਫਲਾਨੇ ਦਾ ਬੱਚਾ ਪਤਾ ਕੈਨੇਡਾ ਚਲਾ ਗਿਆ ਤੇ ਉਹਨੇ ਸਾਰੇ ਪਰਿਵਾਰ ਨੂੰ ਵੀ ਸੱਦ ਲਿਆ, ਤੇ ਤੂੰ ਦੇਖ ਇੰਡੀਆ 'ਚ ਧੱਕੇ ਖਾਈ ਜਾਂਦਾ। ਕਨਸਟੈਂਟ ਕੰਪੈਰੀਜ਼ਨ ਹੁੰਦਾ ਬੱਚਿਆਂ ਦਾ ਉਹਨਾਂ ਦੇ ਦੋਸਤਾਂ ਦੇ ਨਾਲ, ਸੁਸਾਇਟੀ ਦੇ ਲੋਕਾਂ ਦੇ ਨਾਲ, ਉਹਨਾਂ ਦੇ ਕਜ਼ਨਸ ਦੇ ਨਾਲ, ਜਦ ਕਿ ਦੇਖਣਾ ਇਹ ਚਾਹੀਦਾ ਕਿ ਹਰ ਇੱਕ ਬੱਚਾ ਬਿਲਕੁਲ ਯੂਨੀਕ ਹੈ, ਉਹਦੀਆਂ ਸਟਰੈਂਥ, ਉਹਦੀਆਂ ਵੀਕਨੈਸਿਸ ਵੀ ਅਲੱਗ ਨੇ। ਇਹ ਤੁਲਨਾ ਕਰਕੇ ਨਾ ਤੁਸੀਂ ਆਪਣੇ ਬੱਚਿਆਂ ਦਾ Confidence, ਆਪਣੇ ਬੱਚਿਆਂ ਦਾ ਆਤਮ ਵਿਸ਼ਵਾਸ ਘਟਾਉਂਦੇ ਹੋ। ਇਹ ਤਾਂ ਉਹ ਗੱਲ ਹੋ ਗਈ ਕਿ ਤੁਸੀਂ ਕਾਂ ਨੂੰ ਕਹੋ ਵੀ ਤੂੰ ਮਛਲੀ ਵਾਂਗੂ ਤੈਰਦਾ ਕਿਉਂ ਨਹੀਂ, ਬੇਵਕੂਫੀ ਵਾਲੀ ਗੱਲ ਹੈ ਨਾ, ਕਿਉਂਕਿ ਕਾਂ ਦੀ ਅਲੱਗ ਸਟਰੈਂਥ ਹੈ, ਕਾਂ ਉੱਡਣਾ ਜਾਣਦਾ, ਜਿਹੜੀ ਫਿਸ਼ ਆ ਉਹ ਤੈਰਨਾ ਜਾਣਦੀ, ਦੋਨਾਂ ਦੀ ਅਲੱਗ-ਅਲੱਗ ਕੈਪੇਬਿਲਿਟੀਜ਼ ਨੇ। ਸੇਮ ਤਰੀਕੇ ਨਾਲ ਨਾ ਹਰ ਇੱਕ ਬੱਚਾ ਯੂਨੀਕ ਆ, ਕੋਈ ਬੱਚਾ ਪੜ੍ਹਾਈ 'ਚ ਬਹੁਤ ਵਧੀਆ ਤੇ ਕੋਈ ਬੱਚਾ ਸਪੋਰਟਸ 'ਚ ਬਹੁਤ ਵਧੀਆ। ਸੋ ਜੇ ਤੁਸੀਂ ਇੱਕ ਮਾਂ-ਬਾਪ ਹੋ ਨਾ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਹ ਮੈਸੇਜ ਤੁਹਾਡੇ ਲਈ ਆ, ਪਲੀਜ਼ ਆਪਣੇ ਬੱਚਿਆਂ ਦੀ ਤੁਲਨਾ ਦੂਜਿਆਂ ਨਾਲ ਨਾ ਕਰਿਆ ਕਰੋ।
ਬਲਕਿ ਆਪਣੇ ਬੱਚਿਆਂ ਦੀ ਸਟਰੈਂਥ ਨੂੰ ਪਹਿਚਾਣੋ ਤੇ ਉਸ ਕੰਮ 'ਚ ਉਹਨਾਂ ਨੂੰ ਅੱਗੇ ਵਧਣ ਦੀ ਹੱਲਾਸ਼ੇਰੀ ਦਿਆ ਕਰੋ। ਇਹ ਕੰਪੈਰੀਜ਼ਨ ਦੇ ਲੂਪ ਦੇ ਵਿੱਚ ਨਾ ਬਹੁਤ ਬੱਚੇ ਮੈਂ ਦੇਖਿਆ ਕਿ ਜ਼ਿੰਦਗੀ ਵਿੱਚ ਗਲਤ ਫੈਸਲੇ ਲੈ ਲੈਂਦੇ ਆ ਤੇ ਫਿਰ ਉਹ ਚੀਜ਼ ਉਹਨਾਂ ਨੂੰ ਸਾਰੀ ਜ਼ਿੰਦਗੀ ਤੰਗ ਕਰਦੀ ਰਹਿੰਦੀ ਆ। ਦੂਸਰੀ ਜਿਹੜੀ ਬਹੁਤ ਕਾਮਨ ਮਿਸਟੇਕ ਪੇਰੈਂਟਸ ਕਰਦੇ ਆ ਨਾ ਆਪਣੇ ਬੱਚਿਆਂ ਦੇ ਨਾਲ, ਉਹ ਹੈਗਾ ਕਿ ਆਪਣੀਆਂ ਪੜ੍ਹਾਈ ਦੀਆਂ ਚੋਇਸਿਸ ਜਾਂ ਫਿਰ ਕਰੀਅਰ ਦੀਆਂ ਚੋਇਸਿਸ ਬੱਚਿਆਂ 'ਤੇ ਥੋਪਣਾ, ਵੀ ਤੂੰ ਡਾਕਟਰ ਹੀ ਬਣੇਗਾ ਜਾਂ ਫਿਰ ਤੂੰ ਇੰਜੀਨੀਅਰਿੰਗ ਹੀ ਕਰੇਗਾ। ਇੱਥੇ ਤਾਂ ਫਿਰ ਉਹੀ ਪਹਿਲੇ ਪੁਆਇੰਟ ਵਾਲੀ ਗੱਲ ਹੋ ਗਈ ਨਾ, ਕਾਂ ਤੇ ਮਛਲੀ ਵਾਲੀ। ਹੁੰਦਾ ਕੀ ਆ ਦਰਅਸਲ ਕਿ ਹਰ ਮਾਂ-ਬਾਪ ਆਪਣੇ ਬੱਚਿਆਂ ਨੂੰ ਸਫਲ ਦੇਖਣਾ ਚਾਹੁੰਦੇ ਆ ਤੇ ਉਹਨਾਂ ਨੂੰ ਡਰ ਹੁੰਦਾ ਕਿ ਕਿਤੇ ਉਹਨਾਂ ਦੇ ਬੱਚੇ ਜ਼ਿੰਦਗੀ 'ਚ ਗਲਤ ਫੈਸਲੇ ਨਾ ਲੈ ਲੈਣ। ਇਸ ਕਰਕੇ ਉਹ ਬੱਚਿਆਂ ਦੀ ਜ਼ਿੰਦਗੀ ਦੇ ਜਿਹੜੇ ਇਹ ਇੰਪੋਰਟੈਂਟ ਫੈਸਲੇ ਆ ਨਾ, ਉਹ ਆਪ ਲੈਣ ਲੱਗ ਜਾਂਦੇ ਆ। ਕੁਝ ਪੇਰੈਂਟਸ ਨਾ ਇੱਦਾਂ ਵੀ ਕਰਦੇ, ਮੈਂ ਦੇਖਿਆ ਕਿ ਉਹ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਮੇਰਾ ਸੁਪਨਾ ਸੀਗਾ ਬਾਹਰ ਜਾਣ ਦਾ, ਮੇਰਾ ਸੁਪਨਾ ਸੀਗਾ ਹਮੇਸ਼ਾ ਮੈਂ ਡਾਕਟਰ ਬਣਾਂ, ਪਰ ਮੈਂ ਪੂਰਾ ਨਹੀਂ ਕਰ ਪਾਇਆ ਕਿਸੇ ਕਾਰਨ ਕਰਕੇ, ਪਰ ਹੁਣ ਮੈਂ ਚਾਹੁੰਦਾ ਕਿ ਮੇਰਾ ਉਹ ਸੁਪਨਾ ਤੂੰ ਪੂਰਾ ਕਰੇ। ਸੀਰੀਅਸਲੀ, ਕੀ ਇਹ ਸਹੀ ਹੈ ਤਰੀਕਾ? ਕੀ ਪਤਾ ਬੱਚੇ ਦਾ ਆਪਣਾ ਉਹ ਮਨ ਬਿਲਕੁਲ ਵੀ ਨਾ ਹੋਵੇ। ਇਹ ਗੱਲ ਨੂੰ ਨਾ ਹਮੇਸ਼ਾ ਯਾਦ ਰੱਖਿਓ ਕਿ ਉਹ ਤੁਹਾਡਾ ਬੱਚਾ ਜ਼ਰੂਰ ਹੈ, ਪਰ ਉਸ ਤੋਂ ਪਹਿਲਾਂ ਉਹ ਇੱਕ ਯੂਨੀਕ ਇਨਸਾਨ ਹੈ। ਸੋ ਇਸ ਕਰਕੇ ਕਦੇ ਵੀ ਆਪਣੀਆਂ ਚੋਇਸਿਸ ਤੁਹਾਨੂੰ ਬੱਚਿਆਂ 'ਤੇ ਨਹੀਂ ਥੋਪਣੀਆਂ ਚਾਹੀਦੀਆਂ। ਇਹਦੀ ਬਜਾਏ ਤੁਹਾਡਾ ਪਤਾ ਕੀ ਫਰਜ਼ ਬਣਦਾ ਕਿ ਬੱਚਿਆਂ ਨੂੰ ਤੁਸੀਂ ਗਾਈਡ ਕਰੋ, ਬੱਚਿਆਂ ਦੀ ਕਾਉਂਸਲਿੰਗ ਕਰਾਓ, ਵੱਖਰੇ ਵੱਖਰੇ ਕਰੀਅਰ ਆਪਸ਼ਨਸ, ਵੱਖਰੇ ਵੱਖਰੇ ਅਕੈਡਮਿਕਸ ਦੇ ਆਪਸ਼ਨਸ ਉਹਨਾਂ ਦੇ ਸਾਹਮਣੇ ਰੱਖੋ ਤੇ ਉਹਨਾਂ ਨੂੰ ਆਪਣਾ ਫੈਸਲਾ ਆਪ ਲੈਣ ਦਿਓ। ਤੁਹਾਡਾ ਕੰਮ ਹੈ ਉਹਨਾਂ ਨੂੰ ਸਪੋਰਟ ਕਰਨਾ। ਜੇ ਬੱਚੇ ਫੇਲ ਵੀ ਹੋ ਗਏ, ਕੋਈ ਗੱਲ ਨਹੀਂ, ਹੈ ਨਾ, ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ, ਪਰ ਤੁਸੀਂ ਆਪਣੇ ਫੈਸਲੇ ਉਹਨਾਂ 'ਤੇ ਨਾ ਥੋਪੋ। ਅਗਲੇ ਪੁਆਇੰਟ ਵੱਲ ਵਧਦੇ ਹਾਂ, ਜੋ ਕਿ ਹੈ ਲੈਕ ਆਫ ਕਮਿਊਨੀਕੇਸ਼ਨ। ਖੁੱਲ੍ਹ ਕੇ ਗੱਲ ਨਾ ਕਰਨ ਦੀ ਪ੍ਰੋਬਲਮ ਨਾ ਇੰਡੀਅਨ ਪਰਿਵਾਰਾਂ 'ਚ ਲੰਬੇ ਚਿਰ ਤੋਂ ਰਹੀ ਆ। ਵਿਚਾਰ ਕਰਨ ਵਾਲੀ ਗੱਲ ਇਹ ਆ ਕਿ ਅਸੀਂ ਆਪਣੇ ਹੀ ਪਰਿਵਾਰ ਦੇ ਵਿੱਚ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਜੇ ਕੋਈ ਬੱਚਾ ਰੋ ਰਿਹਾ ਹੋਵੇ ਨਾ, ਬਹੁਤ ਵਾਰੀ ਕੀ ਕਈ ਜਾਣੇ ਕਹਿੰਦੇ ਆ ਕਿ ਕੀ ਐਵੇਂ ਰੀ ਰੀ ਲਾਈ ਹੈ, ਹੈਂ? ਉਹਨੂੰ ਇਹ ਪੁੱਛਣ ਨਾਲੋਂ ਕਿ ਤੂੰ ਰੋ ਕਿਉਂ ਰਿਹਾ, ਤੈਨੂੰ ਰੋਣਾ ਆ ਕਿਉਂ ਰਿਹਾ, ਤੇਰੇ ਮਨ 'ਚ ਕੀ ਗੱਲ ਚੱਲ ਰਹੀ, ਕੋਈ ਇੱਦਾਂ ਦੀ ਗੱਲ ਤਾਂ ਨਹੀਂ ਜੋ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹੈ। ਇਹ ਕਰਨ ਦੀ ਬਜਾਏ ਬਹੁਤ ਜਾਣੇ ਕਹਿਣਗੇ ਕੀ ਐਵੇਂ ਹੰਝੂ ਵਹਾਈ ਜਾਂਦਾ, ਐਵੇਂ ਰੀ ਰੀ ਲਾਈ ਬੈਠਾ। ਇਫੈਕਟਿਵ ਕਮਿਊਨੀਕੇਸ਼ਨ ਮਤਲਬ ਕਿ ਖੁੱਲ੍ਹ ਕੇ ਗੱਲ ਕਰਨਾ, ਬਿਨਾਂ ਕਿਸੇ ਜੱਜਮੈਂਟ ਤੋਂ ਬੱਚੇ ਦੀ ਗੱਲ ਨੂੰ ਸੁਣਨਾ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅਨਫੋਰਚੂਨੇਟਲੀ ਬਹੁਤ ਸਾਰੇ ਇੰਡੀਅਨ ਪੇਰੈਂਟਸ ਇਸ ਚੀਜ਼ 'ਚ ਸਟਰਗਲ ਕਰਦੇ ਆ, ਸਪੈਸ਼ਲੀ ਜੇ ਆਪਾਂ ਗੱਲ ਕਰੀਏ ਜਿਹੜੇ ਸੈਂਸਿਟਿਵ ਟੌਪਿਕਸ ਹੁੰਦੇ ਨਾ, ਉਹਦੇ 'ਤੇ ਗੱਲ ਕਰਨ ਬਾਰੇ, ਜਿਵੇਂ ਮੈਂਟਲ ਹੈਲਥ ਹੋ ਗਿਆ, ਇਮੋਸ਼ਨਲ ਹੈਲਥ ਹੋ ਗਿਆ, ਸੈਕਸ਼ੂਅਲ ਹੈਲਥ ਹੋ ਗਿਆ, ਪੀਰੀਅਡਸ ਹੋ ਗਿਆ, ਰਿਲੇਸ਼ਨਸ਼ਿਪਸ, ਇਹ ਸਾਰੇ ਟੌਪਿਕਸ ਦੀ ਗੱਲ ਕਰਨ ਦੇ ਪੇਰੈਂਟਸ ਝਿਜਕਦੇ ਆ ਬੱਚਿਆਂ ਨਾਲ। ਪਰ ਇਹ ਗੈਪ ਨੂੰ ਨਾ ਖਤਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਬੱਚੇ ਨੂੰ ਘਰ ਨਹੀਂ ਨਾ ਉਹ ਮਾਹੌਲ ਮਿਲਦਾ, ਇਸੇ ਕਰਕੇ ਬੱਚਾ ਫਿਰ ਬਾਹਰ ਨੂੰ ਭੱਜਦਾ। ਉਹਨੂੰ ਹੁੰਦਾ ਕਿ ਮੈਨੂੰ ਕੋਈ ਇੱਦਾਂ ਮਿਲ ਜੇ, ਬੰਦਾ ਮਿਲ ਜੇ ਜਿਹਦੇ ਨਾਲ ਮੈਂ ਆਪਣੇ ਦਿਲ ਦੀ ਗੱਲ ਸਾਂਝੀ ਕਰ ਸਕਾਂ। ਤੇ ਬਹੁਤ ਬੱਚੇ ਇੱਦਾਂ ਦੇ ਹੁੰਦੇ ਆ ਜਿਹੜੇ ਕਿਸੇ ਨਾਲ ਸਾਂਝੀ ਨਹੀਂ ਕਰਦੇ ਤੇ ਫਿਰ ਆਪਣੇ ਮਨ ਦੇ ਅੰਦਰ ਹੀ ਰੱਖੀ ਰੱਖਦੇ ਆ। ਤੇ ਜਦੋਂ ਆਪਾਂ ਆਪਣੇ ਮਨ ਦੀ ਗੱਲ ਕਿਸੇ ਨਾਲ ਸਾਂਝੀ ਨਹੀਂ ਨਾ ਕਰਦੇ, ਤਾਂ ਇਸੇ ਕਰਕੇ ਫਿਰ ਬੱਚੇ ਡਰੱਗਸ ਲੈਣ ਲੱਗ ਜਾਂਦੇ, ਕਿਉਂਕਿ ਉਹਨਾਂ ਨੇ ਆਪਣੇ ਇਮੋਸ਼ਨ ਨੂੰ ਕਿਸੇ ਤਰੀਕੇ ਨਾਲ ਤਾਂ ਪ੍ਰੋਸੈਸ ਕਰਨਾ ਹੀ ਹੈ ਨਾ। ਫਿਰ ਉਹ ਡਰੱਗਸ ਲੈਣ ਲੱਗ ਜਾਂਦੇ, ਕੋਈ ਐਲਕੋਹਲਿਕ ਹੋ ਜਾਂਦਾ ਜਾਂ ਫਿਰ ਬੱਚੇ ਓਵਰ ਈਟਿੰਗ ਕਰਨ ਲੱਗ ਜਾਂਦੇ, ਸ਼ੂਗਰ ਜ਼ਿਆਦਾ ਖਾਣ ਲੱਗ ਜਾਂਦੇ, ਕਿਉਂਕਿ ਉਹਨਾਂ ਨੂੰ ਇੱਕ ਤਰੀਕਾ ਚਾਹੀਦਾ ਹੈ ਉਸ ਚੀਜ਼ ਨੂੰ ਪ੍ਰੋਸੈਸ ਕਰਨ ਦਾ। ਇਹ ਵੀ ਸਿਨੈਰੀਓ ਦੇਖਣ ਨੂੰ ਮਿਲਦਾ ਕਿ ਬਹੁਤ ਮਾਂ-ਬਾਪ ਬਿਜ਼ੀ ਹੁੰਦੇ ਆਪਣੇ ਕੰਮ ਦੇ ਵਿੱਚ। ਜੇ ਬੱਚਾ ਆ ਕੇ ਵਿੱਚ ਕੁਝ ਗੱਲ ਸ਼ੇਅਰ ਕਰ ਲਵੇ ਨਾ ਜਾਂ ਕੁਝ ਬੋਲੇ, ਤਾਂ ਮਾਂ-ਬਾਪ ਖਿੱਝ ਕੇ ਪੈਂਦੇ ਆ, ਕਹਿੰਦੇ ਕਿ ਨਹੀਂ, ਮੈਂ ਹੁਣ ਥੱਕਿਆ ਹੋਇਆ, ਹਾਲੇ ਨਹੀਂ ਗੱਲ ਕਰ ਸਕਦਾ। ਪਰ ਤੁਹਾਡੇ ਬੱਚਿਆਂ ਨੂੰ ਸੁਣਨਾ, ਸਮਝਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਜੇ ਤੁਸੀਂ ਬਿਜ਼ੀ ਵੀ ਹੋ, it's okay, ਪਰ ਆਪਣੇ ਬੱਚੇ ਨੂੰ ਖਿੱਝ ਕੇ ਨਾ ਪਾਓ, ਉਹਨੂੰ ਪਿਆਰ ਨਾਲ ਸਮਝਾਓ, ਉਹਨੂੰ ਕਹੋ ਕਿ ਹਾਲੇ ਮੈਂ ਬਿਜ਼ੀ ਹਾਂ, ਹਾਲੇ ਮੈਂ ਗੱਲ ਨਹੀਂ ਕਰ ਸਕਦਾ, ਪਰ ਆਪਾਂ ਰਾਤ ਨੂੰ ਇੰਨੇ ਵਜੇ ਗੱਲ ਕਰਦੇ ਹਾਂ ਜਾਂ ਜਿੰਨੇ ਵਜੇ ਵੀ ਤੁਸੀਂ ਫ੍ਰੀ ਹੋਵੋਗੇ।
ਤੇ ਤੁਸੀਂ ਇਨਸ਼ੋਰ ਕਰੋ ਕਿ ਤੁਸੀਂ ਉਸ ਟਾਈਮ 'ਤੇ ਆਪਣੇ ਬੱਚੇ ਨਾਲ ਗੱਲ ਜ਼ਰੂਰ ਕਰੋ, ਆਪਣੀ ਜ਼ੁਬਾਨ 'ਤੇ ਟਿਕੇ ਰਹੋ। ਇਹਦੇ ਨਾਲ ਹੁੰਦਾ ਕੀ ਆ ਕਿ ਬੱਚੇ ਦਾ ਨਾ ਮਨੋਬਲ ਵੱਧਦਾ, ਉਹਨੂੰ ਐਵੇਂ ਅਹਿਸਾਸ ਹੋਣ ਲੱਗ ਜਾਂਦਾ ਕਿ ਹਾਂ, ਮੈਂ ਆਪਣੀ ਗੱਲ ਆਪਣੇ ਪੇਰੈਂਟਸ ਅੱਗੇ ਰੱਖ ਸਕਦਾ ਤੇ ਮੇਰੇ ਪੇਰੈਂਟਸ ਮੇਰੀ ਗੱਲ ਦੀ ਵੈਲਿਊ ਵੀ ਕਰਦੇ ਆ, ਉਹਨਾਂ ਕੋਲ ਮੇਰੇ ਲਈ ਟਾਈਮ ਵੀ ਹੈਗਾ। ਆਓ ਹੁਣ ਨੈਕਸਟ ਪੁਆਇੰਟ ਵੱਲ ਵਧਦੇ ਹਾਂ। ਇਹ ਵੀ ਜਿਹੜੀ ਗਲਤੀ ਹੈ ਨਾ, ਕਾਫੀ ਕਾਮਨ ਹੈ, ਕਾਫੀ ਪੇਰੈਂਟਸ ਇਹ ਕਰਦੇ ਆ ਕਿ ਓਵਰ ਅਥਾਰਟੇਟਿਵ ਮਾਹੌਲ ਬਣਾ ਕੇ ਰੱਖਣਾ ਘਰ ਦੇ ਵਿੱਚ। ਕਈ ਵਾਰੀ ਨਾ ਕੁਝ ਪੇਰੈਂਟਸ ਜ਼ਿਆਦਾ ਓਵਰ ਅਥਾਰਟੇਟਿਵ ਹੋ ਜਾਂਦੇ ਆ। ਅਥਾਰਟੇਟਿਵ ਦਾ ਮਤਲਬ ਆ ਕਿ ਜ਼ਿਆਦਾ ਰੋਬ ਰੱਖਣਾ ਬੱਚਿਆਂ ਦੇ ਉੱਪਰ, ਜ਼ਿਆਦਾ ਸਖਤ ਮਾਹੌਲ ਬਣਾ ਕੇ ਰੱਖਣਾ। ਨੋ ਡਾਊਟ ਘਰ ਦੇ ਵਿੱਚ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਆ, ਬੱਚਿਆਂ ਦੇ ਲਈ ਵੀ, ਉਹਨਾਂ ਦੀ growth ਦੇ ਲਈ ਵੀ ਡਿਸਪਲਿਨ ਬਹੁਤ ਜ਼ਿਆਦਾ ਜ਼ਰੂਰੀ ਆ, ਪਰ ਕਈ ਵਾਰੀ ਨਾ ਜ਼ਿਆਦਾ ਸਖਤ ਹੋ ਜਾਂਦੇ ਬੱਚੇ ਨਾਲ ਪੇਰੈਂਟਸ। ਆਓ ਇਸ ਪੁਆਇੰਟ ਨੂੰ ਉਦਾਹਰਨ ਦੇ ਨਾਲ ਸਮਝਦੇ ਹਾਂ ਵਿਸਥਾਰ 'ਚ। ਮੰਨ ਲਓ ਇੱਕ ਬੱਚਾ ਉਹ ਗਰਾਊਂਡ 'ਚ ਖੇਡਣ ਗਿਆ ਤੇ ਫਿਰ ਉਹਨਾਂ ਦੇ ਘਰੇ ਡਿਨਰ ਦਾ ਟਾਈਮ ਹੋ ਜਾਂਦਾ, ਤਾਂ ਡਿਨਰ ਦੇ ਟਾਈਮ 'ਤੇ ਉਹਦੀ ਮੰਮੀ ਉਹਨੂੰ ਆਵਾਜ਼ਾਂ ਮਾਰਨ ਲੱਗ ਜਾਂਦੀ ਹੈ ਕਿ ਬੱਚੇ ਘਰ ਆ ਜਾ, ਹੁਣ ਡਿਨਰ ਟਾਈਮ ਹੋ ਗਿਆ, ਹੈ ਨਾ। ਤੇ ਅੱਗੋਂ ਬੱਚਾ ਮੰਮੀ ਨੂੰ ਕਹਿੰਦਾ ਕਿ ਮੰਮੀ ਬਸ 5 ਮਿੰਟ, ਮੇਰੀ ਨਾ ਆਖਰੀ ਗੇਮ ਰਹਿ ਗਈ, ਬਸ 5 ਮਿੰਟ ਦੇ ਦਿਓ ਮੈਨੂੰ। ਮੰਮੀ ਅੱਗੋਂ ਸਖਤ ਹੋ ਜਾਂਦੀ ਆ, ਨਹੀਂ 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 ਨਹੀਂ, ਵਿੱਚ ਛੱਡ ਦੇ ਇਹਨੂੰ, ਤੂੰ ਹੁਣੇ ਆ ਜਾ ਘਰ, ਗੇਮ ਵਿੱਚ ਛੱਡ ਦੇ। ਮੰਮੀ ਆਪਣੀ ਜਗ੍ਹਾ 'ਤੇ ਸਹੀ ਹੈ, ਕਿਉਂਕਿ ਉਹਨੂੰ ਹੁੰਦਾ ਕਿ ਮੈਂ ਆਪਣਾ ਡਿਨਰ ਖਤਮ ਕਰਾਂ, ਫਿਰ ਭਾਂਡੇ ਮਾਂਜਾਂ ਅਤੇ ਮੈਂ ਆਪਣਾ ਬੈਕ ਟੂ ਆਪਣੀ ਰੂਟੀਨ ਚਲੀ ਜਾਵਾਂ। ਪਰ ਉਹ ਗੇਮ ਤੁਹਾਡੇ ਲਈ ਇੰਪੋਰਟੈਂਟ ਨਹੀਂ ਹੈਗੀ ਇੱਥੇ, ਪਰ ਤੁਸੀਂ ਇਸ ਮੌਕੇ 'ਤੇ ਤੁਹਾਨੂੰ ਆਪਣੇ ਬੱਚੇ ਦੀ ਜਿਹੜੀ ਫੀਲਿੰਗਸ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹ ਗੇਮ ਉਹ 5 ਮਿੰਟ ਆਖਰੀ ਦੇ ਨਾ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਹੋ ਜਿਹੇ ਮੌਕਿਆਂ 'ਤੇ ਨਾ ਰਿਜਿਡ ਪ੍ਰੋਸੈਸ ਨਾ ਫੋਲੋ ਕਰੋ, ਇੱਕ ਬੈਲੈਂਸ ਅਪਰੋਚ ਹੋਣਾ ਚਾਹੀਦਾ ਘਰ ਦੇ ਵਿੱਚ। ਨੋ ਡਾਊਟ ਡਿਸਪਲਿਨ ਜ਼ਰੂਰੀ ਆ, ਪਰ ਜ਼ਿਆਦਾ ਓਵਰ ਅਥਾਰਟੇਟਿਵ ਜਦੋਂ ਤੁਸੀਂ ਹੋ ਜਾਂਦੇ ਹੋ ਨਾ, ਉਸ ਚੀਜ਼ ਦਾ ਬੱਚਿਆਂ 'ਤੇ ਬਹੁਤ ਨੈਗੇਟਿਵ ਇੰਪੈਕਟ ਪੈਂਦਾ। ਇਸ ਤਰ੍ਹਾਂ ਨਾਲ ਬੱਚੇ ਨੂੰ ਇਹ ਫੀਲ ਹੋਣ ਲੱਗ ਜਾਂਦਾ ਕਿ ਮੇਰੀ ਘਰ 'ਚ ਕੋਈ ਵੈਲਿਊ ਹੈ ਨਹੀਂ, ਨਾ ਮੇਰੀ ਕੋਈ ਫੀਲਿੰਗਸ ਨੂੰ ਸਮਝਦਾ ਇਸ ਘਰ ਦੇ ਵਿੱਚ, ਜਾਂ ਤਾਂ ਪਾਪਾ ਬੌਸ ਨੇ ਜਾਂ ਮੰਮੀ ਬੌਸ ਨੇ, ਬਸ ਉਹਨਾਂ ਦੇ ਰੂਲ ਚੱਲਦੇ ਆ, ਮੇਰੀ ਕੋਈ ਵੈਲਿਊ ਨਹੀਂ ਹੈਗੀ, ਮੇਰੇ ਹਿਸਾਬ ਨਾਲ ਕੁਛ ਨਹੀਂ ਹੁੰਦਾ ਇਸ ਘਰ ਦੇ ਵਿੱਚ। ਫਿਰ ਇਹੋ ਜਿਹੇ ਰਿਸਟ੍ਰਿਕਟਡ ਇਨਵਾਇਰਮੈਂਟ ਦੇ ਵਿੱਚ, ਜ਼ਿਆਦਾ ਓਵਰ ਅਥਾਰਟੇਟਿਵ ਇਨਵਾਇਰਮੈਂਟ ਦੇ ਵਿੱਚ ਜਿਹੜੇ ਬੱਚੇ ਵੱਡੇ ਹੋਏ ਹੁੰਦੇ ਆ ਨਾ, ਉਹ ਬੱਚੇ ਫਿਰ ਕੀ ਹੁੰਦੇ, ਅੱਗੇ ਜਾ ਕੇ ਜ਼ਿੱਦੀ ਸੁਭਾਅ ਦੇ ਬਣ ਜਾਂਦੇ ਆ। ਤੁਸੀਂ ਕਦੇ ਵੀ ਦੇਖਿਓ, ਜਿਹੜੇ ਬੱਚੇ ਜ਼ਿਆਦਾ ਕੰਟਰੋਲ ਵਾਲੇ ਇਨਵਾਇਰਮੈਂਟ 'ਚ ਰਹੇ ਹੁੰਦੇ ਆ ਨਾ ਪਹਿਲਾਂ, ਫਿਰ ਅੱਗੇ ਜਾ ਕੇ ਉਹ ਖਿਝਣ ਵਾਲਾ ਸੁਭਾਅ ਬਣ ਜਾਂਦਾ, ਜਾਂ ਫਿਰ ਉਹਨਾਂ ਨੂੰ ਐਂ ਹੁੰਦਾ ਬਾਹਰ ਜਾ ਕੇ ਕਿ ਬਸ ਹੁਣ ਮੈਨੂੰ ਪੂਰੀ ਖੁੱਲ੍ਹ ਚਾਹੀਦੀ ਆ, ਗਲਤ ਕੰਮਾਂ 'ਚ ਪੈ ਜਾਂਦੇ, ਕਿਉਂਕਿ ਪਹਿਲਾਂ ਉਹਨਾਂ ਨੂੰ ਜ਼ਿਆਦਾ ਜ਼ਿਆਦਾ ਉਹਨਾਂ ਨੂੰ ਖਿੱਚ ਕੇ ਰੱਖਿਆ ਹੁੰਦਾ। ਸੋ ਇਸ ਕਰਕੇ ਇੱਕ ਬੈਲੈਂਸ ਅਪਰੋਚ ਹੋਣਾ ਚਾਹੀਦਾ, ਇੱਕ ਮਿਡਲ ਗਰਾਊਂਡ ਘਰ 'ਚ ਲੈ ਕੇ ਚੱਲੋ ਜਿਹਨਾਂ ਵਿੱਚ ਦੋਨਾਂ ਦੀ ਸੁਣੀ ਜਾਵੇ, ਬੱਚਿਆਂ ਦੀ ਵੀ ਸੁਣੀ ਜਾਵੇ, ਪੇਰੈਂਟਸ ਦੇ ਵੀ ਸੁਣੀ ਜਾਵੇ, ਤਾਂ ਕਿ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਇੱਕ ਰਿਸਪੈਕਟਫੁਲ ਰਿਲੇਸ਼ਨ ਬਣਿਆ ਰਹੇ। ਆਖਰੀ ਗਲਤੀ ਜੋ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਾਂਗੇ, ਉਹ ਆ ਕਿ ਕਈ ਪੇਰੈਂਟਸ ਨਾ ਆਪਣੇ ਬੱਚਿਆਂ ਦੀ ਜਗ੍ਹਾ 'ਤੇ ਆਨਸਰ ਦੇਣ ਲੱਗ ਜਾਂਦੇ ਆ, ਉਹਨਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਦੇ ਆ। ਇਸ ਪੁਆਇੰਟ ਨੂੰ ਆਪਾਂ ਉਦਾਹਰਨ ਦੇ ਨਾਲ ਸਮਝਦੇ ਹਾਂ। ਮੰਨ ਲਓ ਇੱਕ ਕਪਲ ਆ, ਉਹ ਆਪਣੇ 8 ਸਾਲ ਦੇ ਬੱਚੇ ਨਾਲ ਗੁਆਂਢ ਦੇ ਵਿੱਚ ਕਿਸੇ ਪਾਰਟੀ 'ਚ ਜਾਂਦਾ ਤੇ ਉੱਥੇ ਉਹ ਆਂਟੀ ਪੁੱਛਦੀ ਆ ਕਿ ਬੇਟਾ, ਤੁਹਾਡਾ ਨਾਮ ਕੀ ਆ, ਤੁਹਾਡੀ ਫੇਵਰੇਟ ਚੀਜ਼ ਕੀ ਆ ਖਾਣ ਵਾਲੀ, ਤੁਸੀਂ ਆਹ ਚੀਜ਼ ਖਾਓਗੇ? ਠੀਕ ਹੈ, ਬੱਚੇ ਨੂੰ ਉਹ ਚਾਕਲੇਟ ਦਿੰਦੀ ਆ ਤੇ ਕਹਿੰਦੀ ਤੁਸੀਂ ਖਾਓਗੇ? ਤੇ ਬੱਚਾ ਨਾ ਥੋੜ੍ਹਾ ਸ਼ਰਮੀਲੇ ਜਿਹੇ ਸੁਭਾਅ ਦਾ, ਉਹ ਛੇਤੀ ਨਵੇਂ ਬੰਦੇ ਨਾਲ ਗੱਲ ਨਹੀਂ ਕਰਦਾ, ਤੇ ਇੰਨੇ ਨੂੰ ਉਹਦੀ ਮਾਂ ਜਿਹੜੀ ਹੁੰਦੀ ਆ, ਉਹ ਤੇਜ਼ੀ ਨਾਲ ਜਵਾਬ ਦਿੰਦੀ ਆ ਕਿ ਨਹੀਂ ਨਹੀਂ ਨਹੀਂ, ਇਹ ਚਾਕਲੇਟ ਨਹੀਂ ਖਾਂਦਾ। ਇਹਦੇ ਨਾਲ ਹੁੰਦਾ ਕਿ ਫਿਰ ਬੱਚੇ ਨੂੰ ਇਹ ਅਹਿਸਾਸ ਹੋਣ ਲੱਗ ਜਾਂਦਾ ਕਿ ਮੈਂ ਕਿਸੇ ਕੰਮ ਦਾ ਨਹੀਂ ਹੈਗਾ, ਮੈਂ ਤਾਂ ਕਿਸੇ ਸਾਹਮਣੇ ਖੁੱਲ੍ਹ ਕੇ ਗੱਲ ਹੀ ਨਹੀਂ ਕਰ ਸਕਦਾ, ਮੈਂ ਕਿਸੇ ਸਾਹਮਣੇ ਕੁਛ ਬੋਲ ਹੀ ਨਹੀਂ ਸਕਦਾ। ਤੇ ਇਹ ਜਿਹੜਾ ਇੱਕ ਇੰਸੀਡੈਂਟ ਹੁੰਦਾ, ਉਹ ਫਿਰ ਬੱਚੇ ਨੂੰ ਸਾਰੀ ਉਮਰ ਉਹਦੇ ਜਿਹੜੇ ਸਬਕੌਂਸ਼ੀਅਸ ਮਾਈਂਡ 'ਚ ਬਹਿ ਜਾਂਦਾ ਤੇ ਉਹ ਫਿਰ ਸਾਰੀ ਉਮਰ ਬੱਚਾ ਸ਼ਾਈ ਰਹਿੰਦਾ। ਲੋਕੀ ਕੀ ਸੋਚਣਗੇ ਵੀ ਇਹਨਾਂ ਦਾ ਬੱਚਾ ਇੰਨਾ ਸਲੋ ਆ। ਇਹ ਸਭ ਦੇ ਚੱਕਰ ਦੇ ਵਿੱਚ ਨਾ ਮਾਂ-ਬਾਪ ਇੰਟਰਰਪਟ ਕਰ ਦਿੰਦੇ ਆ ਬੱਚੇ ਨੂੰ। ਮੰਮੀ ਕਹਿਣ ਲੱਗ ਜਾਂਦੀ, "बेटा, बताओ आंटी को, कौन सी क्लास में पढ़ते हो आप, कौन सी ਚਾਕਲੇਟ आपकी ਫੇਵਰੇਟ है?" ਉਹ ਖੜ੍ਹ ਜੋ, ਬੱਚੇ ਨੂੰ ਸਵਾਲ ਪੁੱਛਿਆ ਨਾ ਤੇ ਜਵਾਬ ਵੀ ਉਹਨੂੰ ਹੀ ਦੇਣ ਦਿਓ। ਕੀ ਹੋ ਜੂ ਵੱਧ ਤੋਂ ਵੱਧ ਥੋੜ੍ਹਾ ਬੱਚਾ ਟਾਈਮ ਲੈ ਲੂਗਾ, ਪਰ ਉਹਨੂੰ ਬੋਲਣ ਦਿਓ, ਤੁਸੀਂ ਵਿੱਚ ਨਾ ਬੋਲੋ। ਇਹਦੇ ਨਾਲ ਨਾ ਫਿਰ ਬੱਚਾ ਖੁੱਲੂਗਾ, ਉਹਦਾ Confidence ਵਧੂਗਾ। ਵਰਨਾ ਫਿਰ ਇਹ ਉਹੀ ਬੱਚੇ ਹੁੰਦੇ ਆ ਜੋ ਸਟੇਜ 'ਤੇ ਬੋਲਣ 'ਚ, ਸਕੂਲ 'ਚ ਜਾ ਕੇ ਡਰਦੇ ਆ, ਕਿਸੇ ਅਣਜਾਣ ਬੰਦੇ ਨਾਲ ਗੱਲ ਕਰਨ 'ਚ ਵੀ ਘਬਰਾਉਂਦੇ ਆ। ਸੋ ਬਚਪਨ 'ਚ ਹੀ ਬੱਚਿਆਂ ਨੂੰ ਤੁਸੀਂ ਨਾ ਟੋਕੋ, ਉਹਨਾਂ ਦੀ ਜ਼ੁਬਾਨ ਆਪ ਬਣਨ ਦੀ ਕੋਸ਼ਿਸ਼ ਨਾ ਕਰੋ, ਉਹਨਾਂ ਨੂੰ ਟਾਈਮ ਦਿਓ, ਉਹਨਾਂ ਨੂੰ ਆਪਣੇ ਪੇਸ 'ਤੇ ਗਰੋ ਹੋਣ ਦਿਓ। ਸੋ ਹਾਂਜੀ, ਇਹ ਸੀ ਉਹ 5 ਕਾਮਨ ਗਲਤੀਆਂ ਜੋ ਕਿ ਪੇਰੈਂਟਸ ਕਰਦੇ ਨੇ ਆਪਣੇ ਬੱਚਿਆਂ ਦੇ ਨਾਲ ਜਾਣੇ ਅਣਜਾਣੇ ਦੇ ਵਿੱਚ। ਐਕਚੁਅਲੀ ਜਿਹੜਾ ਬਚਪਨ ਹੈ ਨਾ, ਉਹ ਜ਼ਿੰਦਗੀ ਦਾ ਇਹੋ ਜਿਹਾ ਫੇਸ ਆ ਜੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਉਸ ਫੇਜ਼ ਦੇ ਵਿੱਚ ਜੋ ਵੀ ਬੀਤਿਆ ਹੁੰਦਾ, ਜੋ ਵੀ ਟਰੋਮਾ ਹੋਇਆ ਹੁੰਦਾ ਜਾਂ ਜੋ ਵੀ ਕਿਸੇ ਨੇ ਤੁਹਾਨੂੰ ਕੁਛ ਕਿਹਾ ਹੁੰਦਾ, ਉਹ ਸਾਰੀਆਂ ਚੀਜ਼ਾਂ ਬੱਚਿਆਂ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਘਰ ਕਰ ਜਾਂਦੀਆਂ ਤੇ ਫਿਰ ਵੱਡੇ ਹੋ ਕੇ ਨਾ ਉਸ ਬੱਚੇ ਦੇ ਲਈ ਬਹੁਤ ਸਾਰੇ ਐਫਰਟ ਕਰਨ ਦੇ ਬਾਵਜੂਦ ਵੀ ਉਹਨਾਂ ਸਾਰੀਆਂ ਚੀਜ਼ਾਂ ਦੇ ਇੰਪੈਕਟ ਨੂੰ, ਉਹਨਾਂ ਸਾਰੀਆਂ ਚੀਜ਼ਾਂ ਦੇ ਪ੍ਰਭਾਵ ਨੂੰ ਪਿੱਛੇ ਛੱਡਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਤਾਂ ਹੀ ਉਹ ਹੀਲਿੰਗ ਥੈਰੇਪੀ, ਕਾਉਂਸਲਿੰਗ, ਇਹ ਸਭ ਦੀ ਨਾ ਟੀਮਸ ਨੂੰ ਜ਼ਿਆਦਾ ਲੋੜ ਮਹਿਸੂਸ ਹੋ ਰਹੀ ਹੈ ਅੱਜ ਕੱਲ੍ਹ, ਕਿਉਂਕਿ ਉਹਨਾਂ ਦੇ ਪਾਸਟ ਦੇ ਪੇਨਸ, ਪਾਸਟ ਦੇ ਜਿਹੜੇ ਪੈਟਰਨਸ ਨੇ, ਉਹਨਾਂ ਦੇ ਪ੍ਰੈਜ਼ੈਂਟ ਨੂੰ ਵੀ ਇੰਪੈਕਟ ਕਰ ਰਹੇ ਨੇ। ਸੋ ਐਜ਼ ਅ ਪੈਰੈਂਟ ਔਰ ਐਜ਼ ਅ ਹਿਊਮਨ ਬੀਇੰਗ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸੋਚ ਸਮਝ ਕੇ ਬੋਲੀਏ, ਸੋਚ ਸਮਝ ਕੇ ਕੋਈ ਵੀ ਐਕਸ਼ਨ ਲਈਏ ਤੇ ਸੋਚੀਏ ਕਿ ਮੈਂ ਜੋ ਵੀ ਕਰ ਰਿਹਾ ਜਾਂ ਜੋ ਵੀ ਬੋਲ ਰਿਹਾ, ਉਸ ਚੀਜ਼ ਦਾ ਬੱਚੇ 'ਤੇ ਕੀ ਇੰਪੈਕਟ ਪਏਗਾ। ਪੇਰੈਂਟਿੰਗ ਐਕਚੁਅਲੀ ਬਹੁਤ ਵੱਡਾ ਤੇ ਡੀਪ ਸਬਜੈਕਟ ਹੈ। ਇਹਦੇ 'ਤੇ ਆਪਾਂ ਕਦੇ ਕਿਸੇ ਨੇ ਕੁਝ ਸਿੱਖਿਆ ਨਹੀਂ ਹੈਗਾ। ਬਾਹਰ ਫੋਰਨ ਦੇ ਵਿੱਚ ਤਾਂ ਟ੍ਰੇਨਿੰਗਸ ਹੁੰਦੀਆਂ, ਸੈਸ਼ਨਸ ਹੁੰਦੇ ਆ, ਪੇਰੈਂਟਸ ਨੂੰ ਇਸ ਚੀਜ਼ 'ਤੇ ਸਮਝਾਇਆ ਜਾਂਦਾ, ਗਾਈਡੈਂਸ ਮਿਲਦੀ ਆ, ਪਰ ਇੰਡੀਆ ਦੇ ਵਿੱਚ ਇੱਦਾਂ ਨਹੀਂ ਹੈਗਾ। ਸੋ ਇੱਦਾਂ ਦੀ Videos ਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਅਵੇਅਰਨੈਸ ਵਧੇ। ਤੁਹਾਡੇ ਕੋਈ ਹੋਰ ਵਿਚਾਰ ਨੇ, ਤੁਸੀਂ ਕੋਈ ਹੋਰ ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦੇ ਹੋ, ਕੁਝ ਐਡ ਕਰਨਾ ਚਾਹੁੰਦੇ ਹੋ ਇਸ ਵੀਡੀਓ ਦੇ ਵਿੱਚ, ਤਾਂ ਉਹ ਤੁਸੀਂ ਆਪਣਾ ਜਿਹੜਾ ਵਿਚਾਰ ਹੈ ਉਹ ਕਮੈਂਟ ਸੈਕਸ਼ਨ 'ਚ ਸਾਂਝਾ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।